ਦੇ ਦਾਦੇ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਸੀ, ਤਾਂ ਫਿਰ ਤੇਰੇ ਦਾਦੇ ਨੇ ਕੀ ਸਿੱਟੇ ਭੁਗਤੇ ਨੇ? ਉਹੀ ਪੈੜਾਂ ਪੱਟਣ ਤੂੰ ਚੱਲ ਪਿਆ। ਤੂੰ ਸ਼ਰੇਆਮ ਇਹ ਧਮਕੀਆਂ ਦੇ ਰਿਹਾ ਕਿ ਮੈਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਮੇਰੇ ਕੋਲੇ ਵੀਡੀਓ ਬਣੀ ਜਾਂਦੀਆਂ। ਇਹ RSS ਦਾ ਸੀਰੀ ਹੈ, ਇਹ ਪਾੜਾ ਪਾਉਣਾ ਚਾਹੁੰਦਾ ਕਿਸਾਨ ਤੇ ਮਜ਼ਦੂਰ ਦੇ ਵਿੱਚ, ਮਿੱਠਾ ਜ਼ਹਿਰ ਦੇ ਰਿਹਾ ਲੋਕਾਂ ਨੂੰ। ਅਕਸਰ ਕਹਿੰਦਾ ਕਿ ਤੁਸੀਂ ਪਹਿਲਾਂ 92 ਦਿੱਤੇ ਹੱਥ ਤੇ ਹੁਣ ਮੈਨੂੰ 13 ਹੱਥ ਹੋਰ ਦੇ ਦਿਓ। ਵੀ ਮੈਨੂੰ ਤਾਂ ਐਂ ਲੱਗਦਾ ਵੀ ਇਹ ਬਾਕੀ ਹਜੇ ਤੱਕ ਕਮੇਡੀਅਨ ਹਜੇ ਤੱਕ ਉਹ ਗੱਲਾਂ ਹੀ ਨਹੀਂ ਗਈਆਂ, ਫਿਰ ਹੁਣ ਗਾਹਾਂ ਨੂੰ ਇਹ ਕਹਿ ਦੂਗਾ ਮੈਨੂੰ 10 ਸਿਰ ਦੇ ਦਿਓ ਰਾਵਣ ਵਾਂਗੂ। ਪਹਿਲਾਂ 92 ਹੱਥਾਂ ਨੇ ਪੰਜਾਬ ਦੇ ਵਿੱਚ ਕੀ ਕਰਤਾ? ਤੇਰੀ ਬੀਬੀ ਚੁਟਕੀਆਂ ਮਾਰ-ਮਾਰ ਜਿਹੜੇ ਵਾਅਦੇ ਕਰਦੇ ਸੀ, ਕਿਉਂ ਲੋਕਾਂ ਨਾਲ ਖਿਲਵਾੜ ਕਰਦੇ ਸੀ? ਹੰਸਰਾਜ ਦੇ ਇਹ ਜਿਹੜੇ ਬਿਆਨ ਨੇ ਬੜੇ, ਇਹ ਇੱਕ ਮਿੱਠਾ ਜ਼ਹਿਰ ਦੇ ਰਿਹਾ। ਇਹ ਤੁਹਾਨੂੰ ਚੋਣਾਂ ਤੋਂ ਬਾਅਦ ਨਾ ਕਰਮਜੀਤ ਮਿਲੇ ਨਾ ਇਹ ਮਿਲੇ, ਇਹ ਸਾਰੇ ਰਜਵਾੜੇ ਨੇ। ਸਿਰਫ ਇੱਕ ਵੋਟ ਦੇ ਵਾਸਤੇ, ਇੱਕ ਬਾਬਾ ਸਾਹਿਬ ਦੀ ਕਿਰਪਾ ਨਾਲ ਜਿਹੜੀ ਤੁਹਾਨੂੰ ਵੋਟ ਮਿਲੀ ਹੈ, ਉਹ ਵੋਟ ਠੱਗਣ ਵਾਸਤੇ ਆਏ ਨੇ। ਕਰਮਜੀਤ ਕਹਿ ਰਿਹਾ ਮੈਂ ਭਾਵੇਂ ਦੀ ਚੰਦ ਤੇ ਰਹਾਂ ਚਾਹੇ USA ਰਹਾਂ, ਲੋਕਾਂ ਨੂੰ ਵਿਕਾਸ ਦਾ ਹੀ ਮਤਲਬ ਆ। ਫਿਰ ਜੇ ਐਡਾ ਹੀ ਪੱਟਾਂ ਦੇ ਵਿੱਚ ਜ਼ੋਰ ਸੀ ਤਾਂ ਫਿਰ ਲੜ ਜਰਨਲ ਸੀਟ ਤੋਂ। ਇਹ ਆਮ ਆਦਮੀ ਪਾਰਟੀ ਦੇ ਪ੍ਰੈਸ਼ਰਾਈਜ਼ ਦੇ ਵਿੱਚ ਗਲਤ ਸ਼ਡਿਊਲ ਕਾਸਟ ਬਣ ਕੇ, ਗਲਤ ਹੱਥਕੰਡੇ ਅਪਣਾ ਕੇ ਬੰਦਾ ਚੋਣ ਹੀ ਗਲਤ ਲੜ ਰਿਹਾ। ਅਸਲ ਵਿੱਚ ਸ਼ਡਿਊਲ ਕਾਸਟ ਨਹੀਂ ਹੈ, ਇਹ ਸ਼ਡਿਊਲ ਕਾਸਟਾਂ ਦੇ ਵਿੱਚ ਇਹਨਾਂ ਦੀ ਕਾਸਟ ਨਹੀਂ ਆਉਂਦੀ। ਅੱਜ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਉਹ ਰੈੱਡ ਕਲਰ ਦਾ ਜਿਲਦ ਵਾਲਾ ਸੰਵਿਧਾਨ ਚੱਕ ਚੱਕ ਕੇ ਲੋਕਾਂ ਨੂੰ ਕਿਉਂ ਦਿਖਾਈ ਜਾਂਦੇ ਨੇ ਜੀ? ਸੰਵਿਧਾਨ ਬਦਲ ਦੇਣਗੇ। ਤੁਹਾਨੂੰ ਸੰਵਿਧਾਨ ਨਾਲ ਕਦੋਂ ਦਾ ਮੋਹ ਜਾਗ ਗਿਆ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਚੋਣ ਹਰਾਇਆ ਸੀ, ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਖੂਨ ਦੇ ਹੰਝੂ ਰਲਾਇਆ ਸੀ।
ਸਤਿ ਸ੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਭਾਜਪਾ ਆਗੂਆਂ ਦਾ ਘਿਰਾਅ ਪੂਰੇ ਜਿਹੜਾ ਹੈਗਾ ਮੁਲਕ ਭਰ ਦੇ ਵਿੱਚ ਹੋ ਰਿਹਾ। ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਵੀ ਐਸਕੇਐਮ ਦੀ ਕਾਲ ਦੇ ਉੱਪਰ ਭਾਜਪਾ ਦੇ ਆਗੂਆਂ ਦਾ ਘਿਰਾਓ, ਵਿਰੋਧ ਪ੍ਰਦਰਸ਼ਨ, ਉਹਨਾਂ ਨੂੰ ਸਵਾਲ ਜਵਾਬ ਜਿਹੜੇ ਆ ਉਹ ਹੋ ਰਹੇ ਨੇ। ਪਿਛਲੇ ਦਿਨਾਂ ਦੀ ਗੱਲ ਕਰਾਂ ਤਾਂ Hans Raj Hans ਦੇ ਵੱਲੋਂ ਇੱਕ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਹੈ, ਜਿਸ ਦੀ ਸੂਬੇ ਭਰ ਦੇ ਵਿੱਚ ਨਿਖੇਧੀ ਹੋਈ ਹੈ। ਉਹ ਬਿਆਨ ਸਿੱਧਮ ਸਿੱਧਾ ਇਹ ਆ ਕਿ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ 1 ਤਰੀਕ ਤੋਂ ਬਾਅਦ ਮੈਂ ਇਹਨਾਂ ਨੂੰ ਦੇਖੂੰ, ਇਹ ਫੌਜਾਂ ਮੈਂ ਰੋਕ ਕੇ ਰੱਖੀਆਂ ਹੋਈਆਂ, ਨਹੀਂ ਤਾਂ ਇਹ ਧਰਤੀ ਤੇ ਅੱਗ ਕਿਹੜਾ ਨਾ ਲਾ ਦੇਣ। ਇਹ ਵੀ ਇਸ ਬਿਆਨ ਦੇ ਨਾਲ ਜਿਹੜਾ ਜੋੜ ਕੇ ਦੇਖਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਪਾੜਾ ਕਿਸਾਨ ਮਜ਼ਦੂਰਾਂ ਦੇ ਵਿੱਚ ਪਾਇਆ ਜਾ ਰਿਹਾ ਇੱਕ ਲੀਡਰ ਦੇ ਵੱਲੋਂ, ਜਿਹੜਾ ਸਿਰਫ ਵੋਟਾਂ ਦੇ ਲਈ ਲੋਕਾਂ ਦੇ ਵਿੱਚ ਆਇਆ ਤੇ ਵੋਟਾਂ ਤੋਂ ਬਾਅਦ ਮਿਲੇ ਜਾਂ ਨਾ ਮਿਲੇ। ਇਸ ਤੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਬਹੁਜਨ ਸਮਾਜ ਪਾਰਟੀ ਤੋਂ ਜਨਰਲ ਸਕੱਤਰ ਪੰਜਾਬ ਬਾਈ Kuldeep Sardulgarh ਹੋਣਗੇ। ਸਭ ਤੋਂ ਪਹਿਲਾਂ ਬਾਈ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਾਈ ਜੀ, ਸਵਾਗਤ RMB television.
ਪਹਿਲਾਂ ਤਾਂ ਆਪ ਜੀ ਦੇ ਚੈਨਲ RMB ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਜੀ।
ਬਾਈ ਜੀ, ਕਿਸ ਤਰ੍ਹਾਂ ਦੇ ਨਾਲ ਦੇਖਦੇ ਹੋ ਜਿਹੜਾ ਪਿਛਲੇ ਦਿਨੀ ਬਿਆਨ ਆਉਂਦਾ, ਕਿਉਂਕਿ ਮਜ਼ਦੂਰ ਵਰਗ ਦੇ ਨਾਲ ਤੁਸੀਂ ਵੀ ਜੁੜੇ ਹੋਏ ਹੋ, ਮਜ਼ਦੂਰ ਵਰਗ ਨੂੰ ਨਾਲ ਖੜਾ ਕੇ ਬਿਆਨ ਦਿੱਤਾ ਜਾਂਦਾ ਹੈ ਕਿ ਇਹ ਤਾਂ ਫੌਜਾਂ ਮੇਰੀਆਂ ਰੋਕੀਆਂ ਹੋਈਆਂ, ਇਹ ਫੌਜਾਂ ਧਰਤੀ ਨੂੰ ਅੱਗ ਕਿਹੜਾ ਨਾ ਲਾ ਦੇਣ, ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਆ ਕਿ ਅਸੀਂ ਦੇਖਾਂਗੇ, ਛਿੱਤਰ ਮਾਰਨ ਤੱਕ ਦੀ ਗੱਲ ਜਿਹੜੀ ਉਹ ਕਹੀ ਜਾਂਦੀ ਹੈ, ਕਿਵੇਂ ਦੇਖਦੇ ਹੋ?
ਬਹੁਤ ਗਲਤ ਆ ਜੀ, ਜਿੰਨੀ ਨਿਖੇਧੀ ਕਰੀ ਜਾਵੇ ਘੱਟ ਆ। ਤੇ ਨਾਲ ਤੁਹਾਡੇ ਬੜਾ ਵੱਡਾ ਤੁਹਾਡੇ ਚੈਨਲ ਦਾ ਨਾਮ ਆ, ਤੁਹਾਡੇ ਤੇ ਵੀ ਸ਼ਿਕਵਾ ਮੈਨੂੰ ਜਿਹੜੀ ਤੁਸੀਂ ਮੇਰੇ ਨਾਲ ਗੱਲ ਸਾਂਝੀ ਕਰੀ ਹੈ, ਉਹ ਸ਼ਿਕਵਾ ਇਸ ਕਰਕੇ ਆ ਕਿ ਇਹੀ ਸੇਮ ਬਿਆਨ ਬਿੱਟੂ ਕੱਲ੍ਹ ਦਾ ਯਾਰ ਉਗਲੀ ਜਾ ਰਿਹਾ। ਤੁਸੀਂ ਹੰਸਰਾਜ ਦੇ ਨਾਲ ਬਿੱਟੂ ਦੀ ਵੀ ਗੱਲ ਕਰੋ।
ਮੈਂ ਅੱਜ ਬਿੱਟੂ ਦੀ interview ਵੀ ਹੁਣ ਸਵੇਰੇ ਕਰਕੇ ਆਇਆ, ਮੈਂ ਉਹਦਾ ਵੀ ਗੱਲ ਕਰੂੰਗਾ। ਬਿੱਟੂ ਦੀ ਵੀ interview ਅੱਜ, ਬਿੱਟੂ ਦੇ ਬਾਬਤ ਵੀ ਅੱਜ interview ਉਗਰਾਹਾਂ ਜਥੇਬੰਦੀ ਇੱਕ ਮੇਰੇ ਪ੍ਰਧਾਨ ਆਗੂ ਨੇ, ਉਹਨਾਂ ਦੇ ਨਾਲ ਗੱਲਬਾਤ ਜਿਹੜੀ ਉਹ ਹੋਈ ਜਾਊਗੀ। ਉਹਨਾਂ ਦੇ ਵੱਲੋਂ ਵੀ ਸੇਮ ਬਿਆਨ ਜਿਹੜਾ ਸੇਮ ਸ਼ਬਦਾਵਲੀ ਵਰਤੀ ਗਈ ਆ ਰਵਨੀਤ ਬਿੱਟੂ ਹੋਰਾਂ ਦੇ ਵੱਲੋਂ ਵੀ।
ਰਵਨੀਤ ਬਿੱਟੂ ਨੇ ਤਾਂ ਇਹ ਆਖਿਆ ਵੀ 2 ਤਰੀਕ ਤੋਂ ਬਾਅਦ ਮੈਂ NSA ਲਾ ਕੇ ਕਿਸਾਨਾਂ ਨੂੰ ਸਾਰਿਆਂ ਨੂੰ ਡਿਬਰੂਗੜ੍ਹ ਜੇਲ੍ਹਾਂ 'ਚ ਭੇਜੂੰਗਾ।
ਡਿਬਰੂਗੜ੍ਹ।
ਐਦੋਂ ਵੱਡੀ ਸ਼ਰਮ ਦੀ ਕੀ ਗੱਲ ਹੋ ਸਕਦੀ ਹੈ? ਇਹ ਧਮਕੀਆਂ ਮਾਰ ਕੇ ਸਾਥੋਂ ਵੋਟ ਲੈਣਾ ਚਾਹੁੰਦੇ ਨੇ, ਇਹ ਕਿਸਾਨ ਮਜ਼ਦੂਰ ਨੂੰ ਡਰਾਉਣਾ ਚਾਹੁੰਦੇ ਨੇ। ਇਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੀ ਕੌਮ, ਦਸ਼ਮੇਸ਼ ਪਿਤਾ ਦੀ ਕੌਮ, ਇਹਨਾਂ ਦੀਆਂ ਗਿੱਦੜ ਧਮਕੀਆਂ ਤੋਂ ਡਰ ਜੂ? ਬਿੱਟੂ ਕੀ ਸਾਬਤ ਕਰਨਾ ਚਾਹੁੰਦਾ? ਪਹਿਲਾਂ ਇਹਨਾਂ ਦੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਬੜਾ ਪੰਜਾਬ ਨੂੰ ਦਬਾ ਕੇ ਦੇਖ ਲਿਆ, ਤੁਸੀਂ ਪਹਿਲਾਂ ਕੀ ਖੱਟ ਲਿਆ? ਜਿਹੜਿਆਂ ਨੂੰ ਪਹਿਲਾਂ ਤੁਸੀਂ ਅੱਤਵਾਦੀ ਕਹਿ ਕੇ ਗੋਲੀਆਂ ਮਾਰੀਆਂ, ਖੜਕੂਵਾਦ ਦਾ ਪੰਜਾਬ ਦੀ ਜਵਾਨੀ ਨੂੰ ਦੇਖ ਕੇ ਇਹਦੇ ਦਾਦੇ ਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਸੀ, ਤਾਂ ਫਿਰ ਤੇਰੇ ਦਾਦੇ ਨੇ ਕੀ ਸਿੱਟੇ ਭੁਗਤੇ ਨੇ? ਉਹੀ ਪੈੜਾਂ ਤੇ ਹੁਣ ਸਾਮੀਆਂ ਤੇ ਬਿੱਟੂ ਚੱਲ ਪਿਆ, ਉਹੀ ਪੈੜਾਂ ਪੱਟਣ ਤੂੰ ਚੱਲ ਪਿਆ। ਤੂੰ ਸ਼ਰੇਆਮ ਇਹ ਧਮਕੀਆਂ ਦੇ ਰਿਹਾ ਕਿ ਮੈਂ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਮੇਰੇ ਕੋਲੇ ਵੀਡੀਓ ਬਣੀ ਜਾਂਦੀਆਂ। ਆਹ ਜਿਹੜਾ ਤੁਸੀਂ ਹੰਸਰਾਜ ਦੀ ਗੱਲ ਕਰਦੇ ਹੋ, ਇਹਦਾ ਤਾਂ ਬਾਈ ਕੋਈ ਦੀਨ ਧਰਮ ਹੀ ਨਹੀਂ ਯਾਰ, ਇਹਦਾ ਤਾਂ ਕੋਈ ਦੀਨ ਧਰਮ ਹੀ ਨਹੀਂ। ਪਿਛਲੀ ਦਿਨੀ ਇਹ ਜਦੋਂ ਜਲੰਧਰ ਚੋਣ ਲੜ ਰਿਹਾ ਸੀ ਇੱਕ ਵਾਰ, ਉੱਥੇ ਪੱਤਰਕਾਰਾਂ ਨੇ ਪੁੱਛਿਆ ਸੀ, ਕਿਸੇ ਪਾਰਟੀ ਨੇ ਕਿਹਾ ਸੀ, ਸ਼ਾਇਦ ਕਾਂਗਰਸ ਨੇ, ਉਹ ਬਖਲਾਵੇ ਦੇ ਵਿੱਚ ਨਾ ਸ਼ਡਿਊਲ ਕਾਸਟਾਂ ਨੂੰ ਵੋਟਾਂ ਵੇਲੇ ਵਰਤਣਾ ਚਾਹੁੰਦੀਆਂ ਹੁੰਦੀਆਂ ਪਾਰਟੀਆਂ, ਕਹਿੰਦੇ ਵੀ ਅਸੀਂ ਮੁੱਖ ਮੰਤਰੀ ਸ਼ਡਿਊਲ ਕਾਸਟ ਬਣਾ ਦਾਂਗੇ ਦਲਿਤ। ਤਾਂ ਇਹਦਾ ਸਭ ਤੋਂ ਵੱਡੇ ਨਿਕੰਮੇ ਬੰਦੇ ਦਾ ਬਿਆਨ ਆਇਆ ਸੀ ਕਿ ਦਲਿਤਾਂ ਨੇ ਮੁੱਖ ਮੰਤਰੀ ਬਣ ਕੇ ਕੀ ਲੈਣਾ। ਦੇਖੋ ਕਿੱਡਾ ਸੀਰੀਪਣਾ ਇਹਦੇ ਸਿਰ ਚੜ੍ਹ ਕੇ ਬੋਲਿਆ ਸੀ ਕਿ ਅਸੀਂ ਯਾਰ ਅਸੀਂ ਗਰੀਬਾਂ ਨੇ ਮੁੱਖ ਮੰਤਰੀ ਬਣ ਕੇ ਲੈਣਾ ਕੀ ਹੈ, ਸਾਨੂੰ ਕੀ ਲੋੜ ਆ ਮੁੱਖ ਮੰਤਰੀ ਦੀ। ਇਹ RSS ਦਾ ਸੀਰੀ ਆ, ਇਹ ਪਾੜਾ ਪਾਉਣਾ ਚਾਹੁੰਦਾ ਕਿਸਾਨ ਤੇ ਮਜ਼ਦੂਰ ਦੇ ਵਿੱਚ, ਮਿੱਠਾ ਜ਼ਹਿਰ ਦੇ ਰਿਹਾ ਲੋਕਾਂ ਨੂੰ। ਜੇ ਗੱਲ ਹੈਗੀ ਆ ਤਾਂ ਉਹ ਜਨਤਕ ਲੋਕਾਂ ਦੇ ਵਿੱਚ ਜਾ ਕੇ ਕਰੇ। ਤੁਸੀਂ ਆ ਕੇ ਅੱਡ ਹੋ ਕੇ ਇੱਕ ਸਾਈਡ ਦੇ ਉੱਤੇ ਐਡੇ ਕੜਤਨ ਭਰੇ ਬਿਆਨ। ਸਾਡਾ ਯਾਰ ਸੰਵਿਧਾਨਿਕ ਹੱਕ ਆ, ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖ ਕੇ ਦਿੱਤਾ ਕਿ ਅਸੀਂ ਆਪਦੇ ਜੇ ਕੋਈ ਸਾਡੇ ਨਾਲ ਸਾਨੂੰ ਲੱਗਦਾ ਮਹਿਸੂਸ ਹੁੰਦਾ ਵੀ ਧੱਕਾ ਜ਼ਿਆਦੇ ਹੁੰਦਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਕਹਿੰਦੇ ਸੀ ਜਿਹੜੇ ਸੰਸਦ ਦੇ ਵਿੱਚ ਲੋਕ ਬੈਠੇ ਨੇ ਉਹ ਤੁਹਾਡੀ ਗੱਲ ਸੁਣਨੋਂ ਹਟ ਜਾਣ, ਉਹ ਬੋਲੇ ਹੋ ਜਾਣ ਤੁਹਾਡੇ ਜਤਾਏ ਹੋਏ, ਤਾਂ ਤੁਸੀਂ ਸੜਕਾਂ ਤੇ ਇੰਨੀ ਭੀੜ ਇਕੱਠੀ ਕਰ ਦਿਓ ਕਿ ਉਹਨਾਂ ਬੋਲੇ ਲੋਕਾਂ ਦਾ ਵੀ ਦਿਮਾਗ ਦੁਬਾਰਾ ਕੰਮ ਕਰਨ ਲੱਗ ਜੇ ਕਿ ਅਸੀਂ ਲੋਕਾਂ ਦੇ ਵਿੱਚ ਜਾਣਾ। ਸਾਡਾ ਜੇ ਕਿਸਾਨ ਭਰਾਵਾਂ ਨੂੰ ਲੱਗਦਾ ਕਿ ਫਸਲਾਂ ਅੱਜ ਘਾਟੇ ਦਾ ਸੌਦਾ ਹੋ ਚੁੱਕੀਆਂ, ਸਾਨੂੰ ਵੀ ਪਤਾ ਅੱਜ ਕਿਸਾਨ ਖੁਦਕੁਸ਼ੀ ਕਰ ਰਿਹਾ, ਗਰੀਬ ਦੀ ਸੋਸ਼ਲ ਮੀਡੀਆ ਨਹੀਂ ਦਿਖਾਉਂਦਾ, ਗਰੀਬ ਖੁਦਕੁਸ਼ੀਆਂ ਕਰ ਰਹੇ ਨੇ, ਤਾਂ ਫਿਰ ਜੇ ਉਹ ਦਿੱਲੀ ਧਰਨਾ ਲਾਉਣ ਵਾਸਤੇ ਚੱਲੇ ਗਏ ਤਾਂ ਫਿਰ ਸੜਕਾਂ ਦੇ ਉੱਤੇ ਯਾਰ ਤੁਸੀਂ ਕਿੱਲ ਗੱਡਣੇ, ਸੜਕਾਂ ਰੋਡ ਪੱਟਣੇ, ਐਡੇ ਐਡੇ ਪੱਥਰ ਰੱਖਣੇ ਕਿੱਥੋਂ? ਇਹ ਗੱਲਾਂ ਨੂੰ ਸੰਵਿਧਾਨ ਹੀ ਇਜਾਜ਼ਤ ਦਿੰਦਾ? ਦਿੱਲੀ ਜੇ ਉਹ ਸ਼ਾਂਤਮਈ ਧਰਨਾ ਦਿੰਦੇ ਨੇ ਤਾਂ ਉਹ ਦੇਣ ਦਿਓ, ਫਿਰ ਡਰ ਕਿਉਂ, ਖੌਫ ਕਿਉਂ? ਫਿਰ ਇਹਦਾ ਮਤਲਬ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ।
ਤੇ ਮੈਂ ਕਿਸਾਨਾਂ ਨੂੰ ਕਹਿਣਾਗਾ, ਇਹ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਦੇਣਾ ਚਾਹਣਾ ਕਿ ਜੇ ਇਹ RSS ਦੀ ਸਰਕਾਰ ਸੰਵਿਧਾਨ ਬਦਲਣਾ ਚਾਹੁੰਦੀ ਆ, ਤੇ ਜੇ ਸੰਵਿਧਾਨ ਬਦਲ ਗਿਆ ਤਾਂ ਨਰਿੰਦਰ ਮੋਦੀ ਨੂੰ ਸਭ ਤੋਂ ਜ਼ਿਆਦਾ ਕਿਹੜਾ ਧਰਨਿਆਂ ਦੀ, ਕਿਉਂਕਿ ਪੰਜਾਬੀਆਂ ਨੇ ਧੌਣ ਦੇ ਵਿੱਚੋਂ ਕਿੱਲਾ ਕੱਢਿਆ, ਤਾਂ ਉਹਨੇ ਆਉਣ ਸਾਰ ਉਹੀ ਐਕਟ ਤੇ ਕੰਮ ਕਰਨਾ ਕਿ ਇਹ ਧਰਨਾ ਪ੍ਰਦਰਸ਼ਨ ਹੀ ਨਾ ਕੋਈ ਵੀ ਜਮਾਤ ਕਰ ਸਕੇ, ਨਾ ਗਰੀਬ ਨੇ ਧਰਨਾ ਕਰ ਸਕਣਾ, ਨਾ ਮਜ਼ਦੂਰ ਨੇ, ਨਾ ਕਿਸਾਨ ਨੇ, ਕਿਸੇ ਨੇ ਧਰਨੇ ਦਾ ਇਹ ਸਿਸਟਮ ਬੈਨ ਕਰ ਦੇਣਗੇ ਜੇ ਇਹ ਕਿਤੇ ਮਤਲਬ ਕਿ ਦੁਬਾਰਾ ਰਿਪੀਟ ਤੀਸਰੀ ਵਾਰ ਹੁੰਦਾ। ਇਸ ਕਰਕੇ ਮੇਰਾ ਇਹ ਕਹਿਣਾਗਾ ਕਿ ਅੱਜ ਕਾਂਗਰਸ ਖੂਨ ਦੇ ਹੰਝੂ ਬਹਾ ਰਹੀ ਆ, ਮਗਰਮੱਛ ਵਾਲੇ ਹੰਝੂ ਬਹਾ ਰਹੀ ਆ ਕਿ ਸੰਵਿਧਾਨ ਚੱਕ ਕੇ ਆਹ ਦੇਖੋ ਜੀ ਸੰਵਿਧਾਨ ਨੂੰ ਖਤਰਾ। ਜਸ ਜੀ, ਜਿਹੜੀ ਕਾਂਗਰਸ ਮਹਾਤਮਾ ਗਾਂਧੀ ਬਿਨਾਂ ਸਾਹ ਨਹੀਂ ਲੈਂਦੀ ਸੀ, ਮਹਾਤਮਾ ਗਾਂਧੀ ਬਿਨਾਂ ਹੋਰ ਨਾਂ ਨਹੀਂ ਲੈਂਦੀ ਸੀ, ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ, ਅੱਜ ਉਹਨਾਂ ਨੂੰ ਬਾਬਾ ਸਾਹਿਬ ਦੀ ਯਾਦ ਕਿਉਂ ਆ ਗਈ? ਅੱਜ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਸੋਨੀਆ ਗਾਂਧੀ ਉਹ ਰੈੱਡ ਕਲਰ ਦਾ ਜਿਲਤ ਵਾਲਾ ਸੰਵਿਧਾਨ ਚੱਕ ਚੱਕ ਕੇ ਲੋਕਾਂ ਨੂੰ ਕਿਉਂ ਦਿਖਾਈ ਜਾਂਦੇ ਨੇ ਜੀ ਸੰਵਿਧਾਨ ਬਦਲ ਦੇਣਗੇ? ਬਾਈ ਤੁਹਾਨੂੰ ਸੰਵਿਧਾਨ ਨਾਲ ਕਦੋਂ ਦਾ ਮੋਹ ਜਾਗ ਗਿਆ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਚੋਣ ਹਰਾਇਆ ਸੀ, ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਖੂਨ ਦੇ ਹੰਝੂ ਰਲਾਇਆ ਸੀ, ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਚੋਣ ਹਰਾਉਣ ਦਾ ਕੰਮ ਕੀਤਾ, ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਹਰ ਮੌਕੇ ਜਲੀਲ ਕਰਨ ਦੀ ਕੋਸ਼ਿਸ਼ ਕੀਤੀ, ਤੁਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਭਾਰਤ ਰਤਨ ਨਹੀਂ ਦਿੱਤਾ। 1999 ਦੇ ਵਿੱਚ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਬੀਪੀ ਸਿੰਘ ਦੀ ਸਰਕਾਰ ਤੋਂ ਭਾਰਤ ਰਤਨ ਦਵਾਇਆ ਸੀ। ਤਾਂ ਤੁਹਾਨੂੰ ਬਾਬਾ ਸਾਹਿਬ ਨਾਲ ਐਡੀ ਵੱਡੀ ਕਿੜ ਸੀ, ਤੁਸੀਂ ਬਾਬਾ ਸਾਹਿਬ ਨੂੰ ਹਰ ਮੌਕੇ ਜਲੀਲ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਸੀ, ਤੇ ਅੱਜ ਉਹਦੇ ਸੰਵਿਧਾਨ ਨਾਲ ਪਿਆਰ ਕਿਉਂ ਹੋ ਗਿਆ? ਤੇ ਸਮਾਜ ਨੂੰ ਸਮਝਣਾ ਪਵੇਗਾ ਕਿ ਇਹ ਸਿਰਫ ਮਗਰਮੱਛ ਦੇ ਹੰਝੂ ਬਹਾ ਰਹੇ ਨੇ, ਇਹ ਸਭ ਪਖੰਡ ਕਰ ਰਹੇ ਨੇ। ਇਹ ਹੰਸਰਾਜ ਵਰਗੇ, ਕਰਮਜੀਤ ਅਨਮੋਲ ਵਰਗੇ, ਇਹ ਗਾਇਕ ਨੇ, ਕਹਿੰਦੇ ਅਸੀਂ ਫਨਕਾਰ ਹਾਂ। ਜਦੋਂ ਤੁਸੀਂ ਫਨਕਾਰ ਹੋ, ਤੁਹਾਡੇ ਕੋਲੇ ਅੱਜ ਹਰੇਕ ਚੀਜ਼ ਆ। ਕਰਮਜੀਤ ਕਹਿ ਰਿਹਾ ਮੈਂ ਭਾਵੇਂ ਦੀ ਚੰਦ ਤੇ ਰਹਾਂ ਚਾਹੇ USA ਰਹਾਂ, ਲੋਕਾਂ ਨੂੰ ਵਿਕਾਸ ਤਾਂ ਹੀ ਮਤਲਬ ਆ। ਫਿਰ ਜੇ ਐਡਾ ਹੀ ਪੱਟਾਂ ਦੇ ਵਿੱਚ ਜ਼ੋਰ ਸੀ ਤਾਂ ਫਿਰ ਲੜ ਜਰਨਲ ਸੀਟ ਤੋਂ ਤੂੰ ਫਿਰ ਕਿਉਂ ਸ਼ਡਿਊਲ ਕਾਸਟ ਬਾਬਾ ਸਾਹਿਬ ਵਾਲੀ ਉਹ ਤੇ ਮੈਨੂੰ ਤਾਂ ਇੱਥੋਂ ਤੱਕ ਹੀ ਪਤਾ ਲੱਗਿਆ ਇਹ ਜਸ ਜੀ, ਜਿਹੜੇ ਮਰਾਸੀ ਭਾਈਚਾਰਾ ਇਹ BC ਭਾਈਚਾਰੇ ਚ ਆਉਂਦੇ ਨੇ, ਪਿਛੜੀਆਂ ਸ਼੍ਰੇਣੀਆਂ ਚ ਆਉਂਦੇ ਨੇ। ਇਹ ਆਮ ਆਦਮੀ ਪਾਰਟੀ ਦੇ ਪ੍ਰੈਸ਼ਰਾਈਜ਼ ਦੇ ਵਿੱਚ ਗਲਤ ਸ਼ਡਿਊਲ ਕਾਸਟ ਬਣ ਕੇ ਗਲਤ ਹੱਥਕੰਡੇ ਅਪਣਾ ਕੇ ਬੰਦਾ ਚੋਣ ਹੀ ਗਲਤ ਲੜ ਰਿਹਾ। ਅਸਲ ਵਿੱਚ ਸ਼ਡਿਊਲ ਕਾਸਟ ਨਹੀਂ ਹੈ, ਸ਼ਡਿਊਲ ਕਾਸਟਾਂ ਦੇ ਵਿੱਚ ਇਹਨਾਂ ਦੀ ਕਾਸਟ ਨਹੀਂ ਆਉਂਦੀ। ਇਹ ਸਮਾਜ ਨੂੰ ਗੁੰਮਰਾਹ ਕਰਕੇ ਇੱਕ ਜਦੋਂ ਇਹ ਬੜੇ ਬੜੇ ਫਨਕਾਰ ਨੇ, ਅਰਬਾਂ ਕਰੋੜਾਂ ਰੁਪਏ ਦੇ ਇਹਨਾਂ ਕੋਲੇ ਪ੍ਰਾਪਰਟੀਆਂ, ਗੱਡੀਆਂ ਨੇ, ਤੇ ਜਦੋਂ ਗੱਲ ਚੋਣ ਲੜਨ ਦੀ ਆਉਂਦੀ ਆ ਉਦੋਂ ਤੋਂ ਗਰੀਬਾਂ ਦਾ ਹੱਕ ਖਾਣ ਵਾਸਤੇ ਉਦੋਂ ਸ਼ਡਿਊਲ ਕਾਸਟ ਬਣ ਜਾਂਦੇ ਨੇ ਵੀ ਅਸੀਂ ਸ਼ਡਿਊਲ ਕਾਸਟ ਹਾਂ। ਇਹ ਹੰਸਰਾਜ ਦੇ ਬਿਆਨ ਨਾਲ ਅਸੀਂ ਬਿਲਕੁਲ ਸਹਿਮਤ ਨਹੀਂ। ਜਿੰਨੀ ਨਿਖੇਧੀ ਕਰੀ ਜਾਵੇ ਘੱਟ ਆ। ਜਦੋਂ ਸਾਡੇ ਕਿਸਾਨ ਮਜ਼ਦੂਰਾਂ ਨੂੰ ਉਹ ਦਿੱਲੀ ਨਹੀਂ ਜਾਣ ਦਿੰਦੀ ਬੀਜੇਪੀ, ਫੁੱਲ ਵਾਲਿਆਂ ਨੇ ਯਾਰ ਹਰਿਆਣਾ ਪੁਲਿਸ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਵਿੱਚ ਆ ਕੇ ਮਾਰ ਗਈ, ਤੇ ਉਹ ਵੀ ਤਾਂ ਅਣਪਛਾਤਾ ਹੀ ਪਰਚਾ ਹੋਇਆ। ਮੁੱਖ ਮੰਤਰੀ ਕਹਿੰਦਾ ਹੁੰਦਾ ਸੀ, ਬੜੀਆਂ ਬੜੀਆਂ ਗੱਲਾਂ ਕਰਦਾ ਸੀ, ਕਦੇ ਪੁਲਿਸ ਵੀ ਅਣਪਛਾਤੀ ਹੋਈ ਆ। ਤਾਂ ਮੈਂ ਉਹ ਪੁੱਛਣਾ ਚਾਹਣਾ, ਤੇ ਹੁਣ ਵੀ ਤਾਂ ਪੁਲਿਸ ਅਣਪਛਾਤੀ ਤੇ ਪਰਚਾ ਹੋਇਆ, ਉਹ ਦੋਸ਼ੀ ਪੁਲਿਸ ਵਾਲੇ ਫੜ ਕੇ ਅੰਦਰ ਕਿਉਂ ਨਹੀਂ ਦਿੱਤੇ ਜਿਨ੍ਹਾਂ ਨੇ ਸਾਡਾ ਮੁੰਡਾ ਮਾਰਿਆ? ਹਰਿਆਣਾ ਪੁਲਿਸ ਚੋਂ ਆ ਕੇ ਪੰਜਾਬ 'ਚ ਮਾਰ ਕੇ ਬਾਗੇ। ਤੇ ਜਦੋਂ ਸੈਂਟਰ ਸਰਕਾਰ ਬੀਜੇਪੀ ਕਿਸਾਨਾਂ ਨੂੰ ਦਿੱਲੀ ਨਹੀਂ ਵੜਨ ਦੇ ਰਹੀ, ਤਾਂ ਫਿਰ ਅਸੀਂ ਕਿਵੇਂ ਉਹਨਾਂ ਨੂੰ ਪੰਜਾਬ ਦੇ ਵਿੱਚ ਵੜਨ ਦੇ ਦਈਏ? ਮੇਰੇ ਨਿੱਜੀ ਵਿਚਾਰ ਨੇ ਕਿ ਉਹ ਬੈਨ ਹੋਣੇ ਚਾਹੀਦੇ ਨੇ ਉਹਨਾਂ ਤੱਕ ਜਿੰਨਾ ਤੱਕ ਅਸੀਂ ਦਿੱਲੀ ਨਹੀਂ ਜਾ ਸਕਦੇ, ਉਹ ਪਿੰਡਾਂ ਦੇ ਵਿੱਚ ਨਹੀਂ ਵੜਨੇ ਚਾਹੀਦੇ। ਜਿਹੜੇ ਕਿਸਾਨ ਤੇ ਜਿਹੜਾ ਮਜ਼ਦੂਰ, ਬੜੀ ਵੱਡੀ ਗੱਲ ਕਹਿ ਰਿਹਾ ਮੈਂ ਤੁਹਾਡੇ ਚੈਨਲ ਤੇ, ਜਿਹੜਾ ਕਿਸਾਨ ਤੇ ਜਿਹੜਾ ਮਜ਼ਦੂਰ ਅੱਜ ਵੀ ਬੀਜੇਪੀ ਦਾ ਝੰਡਾ ਬੁਲੰਦ ਕਰ ਰਿਹਾ, ਕਿਉਂਕਿ ਸਾਨੂੰ ਪਤਾ ਬੀਜੇਪੀ ਨੇ ਸੰਵਿਧਾਨ ਬਦਲਣਾ। ਪਹਿਲਾਂ ਵੀ ਇਹਨਾਂ ਨੇ 2 ਅਪ੍ਰੈਲ ਨੂੰ ਸਾਡੇ ਨਾਲ ਪੰਗਾ ਲੈ ਕੇ ਦੇਖਿਆ, ਐਸਸੀ ਐਕਟ ਨੂੰ ਖਤਮ ਕਰਕੇ ਦੁਬਾਰਾ ਅਸੀਂ ਮਤਲਬ ਕਿ ਧੌਣ ਤੇ ਗੋਡਾ ਰੱਖ ਕੇ ਬਹਾਲ ਕਰਾਇਆ ਸੀ। ਜਿਹੜਾ ਵੀ ਕਿਸਾਨ, ਜਿਹੜਾ ਵੀ ਮਜ਼ਦੂਰ ਇਹ ਪਾਰਟੀ ਨੂੰ ਮਤਦਾਨ ਕਰਨ, ਮਤਲਬ ਕਿ ਵੋਟ ਪਾਉਣ ਦੇ ਚੱਕਰ ਦੇ ਵਿੱਚ ਆ ਨਾ, ਉਹ ਆਪਦਾ ਡੀਐਨਏ ਟੈਸਟ ਜ਼ਰੂਰ ਕਰਾਵੇ। ਮੈਨੂੰ ਤਾਂ ਡੀਐਨਏ ਟੈਸਟ ਤੇ ਕੋਈ ਨਾ ਕੋਈ ਡਾਊਟ ਲੱਗੂਗਾ, ਜੋ ਉਹ ਇੰਨਾ ਕੁਛ ਕਰਾ ਕੇ ਵੀ ਇੰਨੇ ਕਿਸਾਨ ਮਰਵਾ ਕੇ 700 ਸਾਡੇ ਕਿਸਾਨ ਮਜ਼ਦੂਰਾਂ ਨੂੰ, ਕਿ ਜੇ ਪੰਜਾਬ ਦੇ ਵਿੱਚ ਚਾਹੇ ਕਾਂਗਰਸ ਨੂੰ ਪਾ ਲਓ ਜਿਹੜੇ, ਚਾਹੇ ਅਕਾਲੀ ਦਲ ਨੂੰ ਪਾ ਲਓ, ਇਹ ਵੋਟ ਬੀਜੇਪੀ ਦੇ ਖਾਤੇ ਜੁੜਨੀ ਆ। ਇਹ ਬੀਜੇਪੀ ਨੂੰ ਹੀ ਜਿੱਤ ਕੇ ਤੁਹਾਡੇ ਦੀਆਂ ਵੋਟਾਂ ਲੈ ਕੇ ਨਾ ਇਹਨਾਂ ਨੇ ਸਪੋਰਟ ਕੇਂਦਰ ਦੇ ਵਿੱਚ ਬੀਜੇਪੀ ਨੂੰ ਹੀ ਕਰਨੀ ਆ। ਇਹ ਚਾਹੇ ਉਹ ਕੇਜਰੀਵਾਲ ਆ, ਸਾਰੇ ਪਖੰਡਵਾਦ ਦੇ ਵਿੱਚ ਜਕੜੇ ਹੋਏ ਨੇ, ਸਾਰਿਆਂ ਦੇ ਵਿੱਚ ਕੁੱਟ-ਕੁੱਟ ਕੇ ਪਰਿਵਾਰਵਾਦ ਭਾਰੂ ਆ। ਤੁਹਾਡੇ ਚੈਨਲ ਰਾਹੀਂ ਮੇਰੀ ਪੰਜਾਬ ਦੀ ਜਨਤਾ ਨੂੰ ਇਹ ਅਪੀਲ ਆ ਕਿ ਪੰਜਾਬ ਗੁਰੂਆਂ ਦੀ ਧਰਤੀ ਆ ਤੇ ਗੁਰੂਆਂ ਨੇ ਹਮੇਸ਼ਾ ਹੀ ਗਰੀਬ ਨੂੰ ਮਾਣ ਬਖਸ਼ਿਆ। ਗੁਰੂ ਨੇ ਕਿਹਾ ਸੀ ਕਿ ਇਨੀ ਹੀ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਾਰੀ ਗੁਰਿਆਈ। ਹੁਣ ਮੈਂ ਜੱਜ ਜੀ ਇਹ ਕਹਿਣਾ ਚਾਹਣਾ, ਜਦੋਂ ਗਰੀਬ ਦੇ ਮੱਥੇ ਤੇ, ਗਰੀਬ ਸਿੱਖ ਦੇ ਮੱਥੇ ਤੇ ਦਸ਼ਮੇਸ਼ ਪਿਤਾ ਕਲੰਗੀ ਲਾ ਸਕਦੇ ਨੇ, ਆਪ ਦੇ ਕੱਪੜੇ ਲਾਹ ਕੇ ਗਰੀਬ ਦੇ ਸਿੱਖ ਦੇ ਪਵਾ ਸਕਦੇ ਨੇ, ਗੁਰੂ ਨਾਨਕ ਦੇਵ ਜੀ ਰਜਵਾੜਿਆਂ ਦੀ ਰੋਟੀ ਛੱਡ ਕੇ ਗਰੀਬ ਨਾਲ ਲੰਗਰ ਖਾ ਸਕਦੇ ਨੇ, ਤਾਂ ਫਿਰ ਯਾਰ ਪੰਜਾਬ ਦੇ ਕਿਸਾਨਾਂ ਬਸਪਾ ਵਾਲਿਆਂ ਨੂੰ, ਗਰੀਬ ਬੰਦਿਆਂ ਨੂੰ ਵੋਟ ਕਿਉਂ ਨਹੀਂ ਪਾਉਂਦਾ? ਗੁਰੂਆਂ ਨੇ ਤਾਂ ਕਲੰਗੀ ਲਾਈ ਆ, ਤੁਸੀਂ ਤਾਂ ਵੋਟ ਹੀ ਪਾਉਣੀ ਆ। ਤੁਸੀਂ ਇਹਨਾਂ ਦੇ ਜਿਹੜਾ ਇਹਨਾਂ ਨੇ ਪੇਪਰ ਦਾਖਲ ਕਰੇ ਨੇ ਚੋਣ ਕਮਿਸ਼ਨ ਕੋਲੇ, ਨਾਮਜ਼ਦਗੀ ਪੱਤਰ ਭਰੇ ਨੇ, ਉਹਨਾਂ ਦੇ ਵਿੱਚ ਤੁਸੀਂ ਇਹਨਾਂ ਦੀ ਪ੍ਰਾਪਰਟੀ ਦੇਖੋ, ਮਲੂਕੇ ਦੀ ਨਹੁੰ ਦੀ ਦੇਖ ਲਓ, ਕਿਲੋਆਂ ਦੇ ਹਿਸਾਬ ਨਾਲ ਸੋਨਾ ਬਾਈ। ਚਾਹੇ ਇਹ ਤੋਂ ਜੀਤ ਮਹਿੰਦਰ, ਇਹਦਾ ਤਾਂ ਯਾਰ ਕਮਾਲ ਹੀ ਆ, ਮਗਰਲੇ ਪੋਸਟਰ ਹਜੇ ਅਕਾਲੀ ਦਲ ਵਾਲੇ ਮਿਟੇ ਨਹੀਂ, ਦੂਜੇ ਫੇਰ ਆ ਜਾਂਦੇ ਨੇ। ਕੋਈ ਜੇ ਕੋਈ ਮਾਤੜ ਵਰਗਾ ਕੋਈ ਪਾਰਟੀ ਬਦਲਣ ਬਾਰੇ ਕੋਈ ਦੇਖ ਲੇ, ਸਾਡੇ ਵਾਲੇ ਮਗਰ ਪੈ ਜਾਂਦੇ ਨੇ। ਇਹਨਾਂ ਦੇ ਤਾਂ ਪਤਾ ਨਹੀਂ ਜਿਵੇਂ ਕੋਈ ਗੋਲਡ ਮੈਡਲ ਮਿਲਣੇ ਨੇ ਵੀ ਇੰਨੀਆਂ ਪਾਰਟੀਆਂ ਬਦਲਣੀਆਂ ਜ਼ਰੂਰੀ ਨੇ। ਹਰ ਪੰਜ ਉਮੀਦਵਾਰ ਜਿਹੜੇ ਖੜੇ ਨੇ ਪਾਰਟੀਆਂ ਦੇ, ਪੰਜੇ ਹੀ ਅਕਾਲੀ ਦਲ ਦੇ ਪਿਛੋਕੜ ਚ ਆ, ਭਾਵੇਂ ਦੀ ਉਹ ਲੱਖਾ ਹੋਵੇ, ਮਲੂਕਾ ਹੋਵੇ, ਖੁੱਡੀਆਂ ਕੇ ਹੋਣ, ਚਾਹੇ ਉਹ ਜੀਤ ਮਹਿੰਦਰ ਹੋਵੇ, ਚਾਹੇ ਹਰਸਿਮਰਤ, ਸਾਰੇ ਇੱਕ ਪਲੈਨਿੰਗ ਤਹਿਤ ਇਹ ਖੜੇ ਨੇ। ਮੈਂ ਪੰਜਾਬ ਦੇ ਕਿਸਾਨਾਂ ਨੂੰ, ਗਰੀਬਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ, ਜੇ ਗਰੀਬ ਦੇ ਮੱਥੇ ਤੇ ਗੁਰੂ ਕਲੰਗੀ ਲਾ ਸਕਦਾ, ਆਪਣੇ ਕੱਪੜੇ ਪਵਾ ਸਕਦਾ, ਗੁਰੂ ਨੂੰ ਪਾਤਸ਼ਾਹੀ ਦੇਣ ਦੀ ਗੱਲ ਕਰ ਸਕਦਾ, ਤਾਂ ਅਸੀਂ ਵੀ ਇਹਨਾਂ ਦੇ ਜਿਹੜੇ ਨਾਮਜ਼ਦਗੀ ਪੱਤਰ ਭਰੇ ਨੇ, ਉਹ ਪੱਤਰਾਂ ਦੇ ਵਿੱਚ ਦੇਖ ਕੇ ਇਹਨਾਂ ਦੀਆਂ ਪ੍ਰਾਪਰਟੀਆਂ, ਜਿਹੜਾ ਕਰੋੜਾਂ ਰੁਪਏ, 5-500 ਕਿੱਲਾ ਜ਼ਮੀਨ ਦਿਖਾਈ ਹੋਈ ਹੈ ਬਾਈ ਜੀ, 5-500 ਕਿੱਲਾ ਉਹ ਇੱਕ ਮੈਂਬਰ ਦੀ ਦਿਖਾਈ ਹੈ, ਨਾਲੇ ਬਾਕੀ ਪਰਿਵਾਰ ਦੇ ਪਤਾ ਨਹੀਂ ਕਿੰਨੇ ABC ਹੋਰ ਜਗ੍ਹਾ ਤੇ ਹੋਊ। ਉਹ ਕਰੋੜਾਂ ਪਤੀਆਂ ਨੂੰ ਆਪਦੀ ਮੱਤ ਦਾ ਦਾਨ ਨਾ ਕਰੀਏ ਯਾਰ।
ਆਪਾਂ ਵੀ ਗਰੀਬ ਨੂੰ ਚੁਣ ਲਈਏ। ਆਪਾਂ ਵੀ ਸਾਡੇ ਬਸਪਾ ਦੇ 13 ਉਮੀਦਵਾਰ ਪੰਜਾਬ ਦੇ ਵਿੱਚ ਨੇ, ਮੇਰਾ ਖਿਆਲ ਇੱਕ ਵੀ ਉਮੀਦਵਾਰ ਮਤਲਬ ਕਿ ਕਰੋੜਪਤੀ ਨਹੀਂ ਹੋਵੇਗਾ, ਸਾਰੇ ਥੱਲੇ ਹੀ ਹੋਣਗੇ। ਮੈਂ ਕਹਿਣਾ ਅਸੀਂ ਗਰੀਬਾਂ ਨੂੰ ਗੁਰੂ ਦੀ ਗੱਲ ਨੂੰ ਮੰਨ ਕੇ ਚੱਲੇ ਹੋਏ ਆ, ਜਿਹੜੀ ਗੱਲ ਗੁਰੂ ਨੇ ਕਹੀ ਸੀ ਕਿ ਇਨ ਗਰੀਬਨ ਸਿੱਖਨ ਕੋ ਦੂਮ ਪਾਤਸ਼ਾਹੀ, ਯਾਦ ਕਰੇ ਹਮਰੀ ਗਿਰਿਆਈ, ਇਨਹੀ ਕੀ ਕਿਰਪਾ ਸੇ ਹਮ ਸਜੇ ਹੈ, ਹਨਾ। ਗੁਰੂ ਦੇ ਉਹ ਬੋਲ ਪੁਗਾਉਣ ਵਾਸਤੇ ਬਹੁਜਨ ਸਮਾਜ ਪਾਰਟੀ ਮੈਦਾਨ ਦੇ ਵਿੱਚ ਆ। ਹੰਸਰਾਜ ਦੇ ਇਹ ਜਿਹੜੇ ਬਿਆਨ ਨੇ ਬੜੇ, ਇਹ ਇੱਕ ਮਿੱਠਾ ਜ਼ਹਿਰ ਦੇ ਰਿਹਾ। ਮੈਂ ਸ਼ਡਿਊਲ ਕਾਸਟ ਸਮਾਜ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ, ਇਹ ਤੁਹਾਨੂੰ ਚੋਣਾਂ ਤੋਂ ਬਾਅਦ ਤੁਹਾਡੀ ਮਰਜ਼ੀ ਆ, ਜਿਤਾ ਲਓ ਹਰਾ ਲਓ, ਤੁਹਾਡੀ ਮਰਜ਼ੀ ਆ, ਉਹ ਤੁਹਾਡੀ ਵੋਟ ਤੁਹਾਡੇ ਆ, ਪਰ ਤੁਹਾਨੂੰ ਥਿਉਣਾ ਨਹੀਂ ਇਹ। ਨਾ ਕਰਮਜੀਤ ਮਿਲੇ ਨਾ ਇਹ ਮਿਲੇ, ਇਹ ਸਾਰੇ ਰਜਵਾੜੇ ਨੇ। ਸਿਰਫ ਇੱਕ ਵੋਟ ਦੇ ਵਾਸਤੇ, ਇੱਕ ਬਾਬਾ ਸਾਹਿਬ ਦੀ ਕਿਰਪਾ ਨਾਲ ਜਿਹੜੀ ਤੁਹਾਨੂੰ ਵੋਟ ਮਿਲੀ ਆ, ਉਹ ਵੋਟ ਠੱਗਣ ਵਾਸਤੇ ਆਏ ਨੇ। ਮੈਂ ਇੱਥੇ ਇੱਕ ਉਦਾਹਰਨ ਵੀ ਦੇਵਾਂਗਾ ਕਿ ਸਾਡੇ ਸਮਾਜ ਜਿਹੜਾ ਗਰੀਬ ਆ ਨਾ, ਸਾਨੂੰ ਤਾਂ ਇਹਨਾਂ ਨੇ ਮਤਲਬ ਕਿ ਇੱਕ ਭੇਡਾਂ ਬੱਕਰੀਆਂ ਵਾਂਗੂ ਸਮਝਿਆ ਹੋਇਆ। ਜਿਵੇਂ ਭੇਡ ਦਾ ਮਾਲਕ ਉਹਦੇ ਕੋਲੇ ਉਦੋਂ ਹੀ ਆਉਂਦਾ ਜਦੋਂ ਉਹਦੇ ਤੇ ਉੱਨ ਆ ਰਹੀ ਹੁੰਦੀ ਆ। ਕਹਿੰਦੇ ਉੱਨ ਬੜੀ ਮਹਿੰਗੀ ਹੁੰਦੀ ਆ, ਉੱਨ ਕਾਫੀ ਮਹਿੰਗੀ ਹੁੰਦੀ ਆ, ਪਸ਼ਮ ਬਣਦੀ ਆ। ਉਹ ਉੱਨ ਕੱਟ ਕੇ ਲੈ ਜਾਂਦਾ, ਮੁੜ ਕੇ ਤਾਂ ਬਾੜੇ ਤੇ ਡੰਡਾ ਮਾਰਿਆ, ਡੰਡਾ ਉਹ ਮਾਰਿਆ, ਉਹਦੇ ਲਵੇ ਨਹੀਂ ਲੱਗਦਾ ਉਹ। ਉਸੇ ਤਰ੍ਹਾਂ ਇਹ ਆ, ਇਹ ਲੋਕ ਨੇ। ਇਹ ਹੁਣ ਸਾਡੇ ਕੋਲੇ 5 ਸਾਲਾਂ ਬਾਅਦ ਜਿਹੜੀ ਬਾਬਾ ਸਾਹਿਬ ਦੀ ਵੋਟ ਆ, ਹੁਣ ਸਾਡੇ ਜਵਾਕਾਂ ਦੀਆਂ ਨਲੀਆਂ ਵੀ ਸਾਫ਼ ਕਰੀ ਜਾਂਦੇ ਆ, ਹੁਣ ਬੀਬਾ ਵੀ ਚੁੰਨੀ ਨਾਲ ਗਰੀਬਾਂ ਦੇ ਬੱਚਿਆਂ ਦਾ ਮੂੰਹ ਪੂੰਝੀ ਜਾਂਦੀ ਆ, ਜੀਤ ਮਹਿੰਦਰ ਕੀਆਂ ਵੀ ਵਿੱਚੇ ਬੁੜੀਆਂ ਲੱਗ ਰਹੀਆਂ ਨੇ, ਸਾਰੇ ਲੱਗੇ ਖੜੇ ਨੇ। ਉਦੋਂ ਬਾਅਦ ਜਦੋਂ ਵੋਟ ਪੈ ਗਈ 1 ਤਰੀਕ ਨੂੰ 5 ਵਜੇ ਤੋਂ ਬਾਅਦ, 2 ਤਰੀਕ ਤੋਂ ਇਹਨਾਂ ਦੇ ਜਿਹੜੇ ਮਤਲਬ ਕਿ ਬੜੇ ਬੜੇ ਪਿੰਡਾਂ ਦੇ ਵਿੱਚ ਕੜਛੇ ਨੇ, ਉਹਨਾਂ ਤੋਂ ਸੀਖਾਂ ਵਾਲੀ ਡੱਬੀ ਮੰਗ ਕੇ ਦੇਖ ਲਿਓ, ਸੀਖਾਂ ਵਾਲੀ ਡੱਬੀ ਵੀ ਨਹੀਂ ਦਿੰਦੇ। ਹੁਣ ਕਹਿਣਗੇ ਲੈ ਬੇਬੇ ਸ਼ਿੰਦੋ ਕੋਲੇ ਜਾ ਆ, ਕੁੜੀ ਕੋਲੇ, ਆਪਦੀ ਧੀ ਕੋਲੇ 500-700 ਦਾ ਲੈ ਸੂਟ ਦੇ ਆ, ਉਹਨੂੰ ਆਹ ਦੇ ਆ, ਫਲਾਨਾ ਦੇ ਆ। ਹੁਣ ਬੀਬਾ ਵੀ ਚੁੰਨੀਆਂ ਵਟਾਉਂਦੀ ਫਿਰਦੀ ਆ। ਉਧਰੋਂ ਅਮਰਤਾ ਵੜਿੰਗ ਦੀ ਮੈਡਮ ਲੁਧਿਆਣੇ ਮੈਂ ਕੱਲ੍ਹ ਦੇਖਿਆ ਚੁੰਨੀਆਂ ਵਟਾਉਂਦੀ ਫਿਰਦੇ ਸੀ। ਕੋਈ ਚੁੰਨੀਆਂ ਦੀ ਸਾਰ ਨਹੀਂ, ਸਿਰਫ ਮਗਰਮੱਛ ਵਾਲੇ ਹੰਝੂ ਇਹ ਬਹਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਇਹ ਫੈਸਲਾ ਕਰਕੇ, ਇਹ ਸਰਮਾਏਦਾਰ ਪਾਰਟੀਆਂ ਦਾ ਬਾਈਕਾਟ ਕਰਕੇ ਗਰੀਬ ਧਿਰ ਦੇ ਨਾਲ, ਬਹੁਜਨ ਸਮਾਜ ਪਾਰਟੀ ਦੇ ਨਾਲ ਖੜਨਾ ਚਾਹੀਦਾ। ਮੈਂ ਪੰਜਾਬ ਦੀ ਜਨਤਾ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਕਰੂੰ ਕਿ ਤੁਸੀਂ ਕਿਸਾਨ ਭਰਾਵਾਂ ਨੂੰ ਤਾਂ ਮੈਂ ਖਾਸ ਕਰਕੇ ਕਹੂੰਗਾ ਕਿ 72 73 ਸਾਲ ਹੋ ਗਏ ਵੋਟਾਂ ਪੈਂਦੀਆਂ ਨੂੰ, 73 ਸਾਲ ਜੱਜ ਜੀ ਵੋਟਾਂ ਪੈਂਦੀਆਂ ਨੂੰ ਹੋ ਗਏ। ਜਿਹੜੇ ਸਾਡੇ ਕਿਸਾਨ ਨੇ, ਮਜ਼ਬੂਤ ਅੰਗ ਸਾਡਾ, ਮਜ਼ਬੂਤ ਪਿੰਡਾਂ ਦੇ ਵਿੱਚ ਭਰਾ, ਇਹਨਾਂ ਨੇ ਕਹਿ ਕੇ ਸਭ ਤੋਂ ਜ਼ਿਆਦਾ ਕਾਂਗਰਸ ਨੂੰ ਵੋਟਾਂ ਪਵਾਈਆਂ। ਬੱਲਾ ਵੀ ਪਾਓ, ਸਾਡੇ ਵਾਲੇ ਲਾਣਾ ਜਿਹੜਾ ਹੁੰਦਾ ਠੀਕ ਆ ਚਾਚਾ ਜੀ ਪਾ ਦਿੰਨੇ ਆ, ਪਿੱਛੇ ਲੱਗਦੇ ਨੇ ਡੱਬੇ ਆ, ਇਹ ਇੰਜਨ ਬਣੇ ਹੁੰਦੇ ਨੇ, ਲੋੜ ਹੁੰਦੀ ਆ, ਸਾਂਝ ਹੁੰਦੀ ਆ, ਗਰੀਬੀ ਦਾ ਵੀ ਉਹ ਹੁੰਦਾ ਸਿਸਟਮ ਖੇਤਾਂ ਦੇ ਵਿੱਚ ਫਿਰ ਕਿਰਤ। ਹਾਂਜੀ, ਕਾਂਗਰਸ ਨੂੰ ਪਾਓ, ਪਾਤੀਆਂ ਜੀ। ਅਕਾਲੀ ਦਲ ਨੂੰ ਪਾਓ, ਪਾਤੀਆਂ ਜੀ। ਹੁਣ ਨਵਾਂ ਫਰਮਾਨ ਕਰਤਾ ਵੀ ਹੁਣ ਤੁਸੀਂ ਝਾੜੂ ਨੂੰ ਪਾਓ। ਇਹਨਾਂ ਨੇ ਪਿੰਡਾਂ ਦੇ ਵਿੱਚ ਸਾਡੇ ਵਾਲੇ ਝਾੜੂਆਂ ਨੂੰ ਪਾਏ। ਤੇ ਹੁਣ 73 ਸਾਲ ਹੋ ਗਏ ਜਿਨ੍ਹਾਂ ਨੂੰ ਕਿਸਾਨਾਂ ਨੇ ਕਈਆਂ ਗਰੀਬ ਭਾਈਚਾਰੇ ਨੇ ਉਹਨਾਂ ਨੂੰ ਵੋਟਾਂ ਪਾਤੀਆਂ। ਐਂ ਕਰ ਦਿੰਦੇ ਨੇ ਉਂਗਲ ਵੀ ਆਹ ਵਿਹੜੇ ਤਾਂ ਸਾਡੇ ਕੋਲ ਹੀ ਹੈ ਜੀ, ਅਸੀਂ ਪਵਾ ਦਾਂਗੇ। ਉਹਨਾਂ ਨੇ ਪਾਉਣ ਤੋਂ ਬਾਅਦ 73 ਸਾਲਾਂ ਦੇ ਵਿੱਚ ਨਾਲੇ ਤਾਂ ਕਿਸਾਨ ਨੇ ਆਪ ਦਾ ਬਾਂਦਰ ਲੰਡਾ ਕਰਾ ਲਿਆ ਗਲਤ ਬੰਦਿਆਂ ਨੂੰ ਵੋਟਾਂ ਪਵਾ ਪਵਾ। ਸਾਡਾ ਤਾਂ ਪਹਿਲਾਂ ਹੀ ਬਾਂਦਰ ਲੰਡਾ ਸੀ, ਅਸੀਂ ਤਾਂ ਪਹਿਲਾਂ ਹੀ ਬੇਜ਼ਮੀਨੇ ਸੀ, ਸਦੀਆਂ ਤੋਂ ਸਾਨੂੰ ਤਾਂ ਬੇਜ਼ਮੀਨੇ ਬਣਾ ਕੇ ਰੱਖਿਆ ਹੋਇਆ। ਪਰ ਜਿਹੜੇ ਕਿਸਾਨ ਸੀ ਨਾ, ਹੁਣ ਕਿਸਾਨਾਂ ਨੇ ਵੀ ਬਾਂਦਰ ਲੰਡਾ ਕਰਾ ਲਿਆ ਤੇ ਨਾਲ ਸਾਡਾ ਤਾਂ ਸਦੀਆਂ ਤੋਂ ਪਹਿਲਾਂ ਵੀ ਸੀ ਤੇ ਸਾਡਾ ਵੀ ਕਰਾ ਲਿਆ। ਹੁਣ ਮੈਂ ਚਾਚਿਆਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰ ਕਿ ਹੁਣ ਤੁਸੀਂ ਭਤੀਜਿਆਂ ਦੇ ਆਖੇ ਲੱਗ ਕੇ ਤੁਸੀਂ ਪਾ ਲਓ, ਹੁਣ ਤੁਸੀਂ ਸਾਡੇ ਕਹਿਣ ਮਗਰ ਲੱਗ ਕੇ ਇੱਕ ਵਾਰੀ ਸਾਡੇ ਕਹਿਣ ਤੇ ਚੁਣ ਕੇ ਦੇਖ ਲਓ। ਇਸ ਕਰਕੇ ਆਈ ਵਾਰ ਸਭ ਤੋਂ ਵੱਧ ਇਹ ਜਿਹੜੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਇਹਨਾਂ ਨੇ ਵੀ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਦੇ ਕੇ ਅੱਜ ਜਿਹੜਾ ਮਜ਼ਦੂਰ ਕਿਸਾਨ ਤੋਂ ਦੂਰ ਹੋ ਰਿਹਾ ਨਾ, ਇਹਦੇ ਵਿੱਚ ਕਿਸਾਨ ਵੀ ਜ਼ਿੰਮੇਵਾਰ ਆ। ਜਿਹੜੀਆਂ ਕਿਸਾਨਾਂ ਦੀਆਂ ਯੂਨੀਅਨਾਂ ਬਣੀਆਂ, ਇੱਕ ਵੀ ਯੂਨੀਅਨ ਦੇ ਵਿੱਚ ਮੈਨੂੰ ਉਹਨਾਂ ਦੀ ਮੰਗ ਦੇ ਵਿੱਚ ਕਿਸਾਨਾਂ ਦੀ ਯੂਨੀਅਨਾਂ ਦੇ ਮੰਗ ਦੇ ਵਿੱਚ ਗਰੀਬ ਦੀ ਮੰਗ ਦਿਖਾ ਦਿਓ ਮੈਨੂੰ ਵੀ ਉਹਨਾਂ ਨੇ ਗਰੀਬ ਲਈ ਕੀ ਮੰਗਿਆ, ਕਿਰਤੀ ਲਈ ਕੀ ਮੰਗਿਆ, ਇੱਕ ਵੀ ਮੰਗ ਨਹੀਂ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ, ਮੈਂ ਤਾਂ ਬਾਕੀ ਜੱਜ ਤੁਸੀਂ ਹੋ, ਕਚਹਿਰੀ ਤੁਸੀਂ ਹੋ, ਤੁਹਾਡੀ ਅਦਾਲਤ ਆ, ਕਿਉਂਕਿ ਹਰ ਫਰੰਟ ਦੇ ਉੱਤੇ ਪੰਜਾਬ ਸਰਕਾਰ ਫੇਲ ਹੋਈ ਹੈ। ਮੈਂ ਪਹਿਲਾਂ ਵੀ ਬੋਲਿਆ ਕਿ ਅੱਜ ਪੰਜਾਬ ਦੀ ਹਰ ਇੱਕ ਮਾਂ, ਹਰ ਇੱਕ ਔਰਤ ਦਾ ਪੰਜਾਬ ਦਾ ਮੁੱਖ ਮੰਤਰੀ 28 ਮਹੀਨਿਆਂ ਦੀ ਸਰਕਾਰ ਕਾਰਨ 1000 ਰੁਪਇਆ ਮਹੀਨਾ ਦੇਣਾ ਸੀ, 28,000 ਰੁਪਏ ਦਾ ਕਰਜ਼ਾਈ ਹੈ। ਹਰੇਕ ਔਰਤ ਅੱਜ ਸੂਬੇ ਦੇ ਮੁੱਖ ਮੰਤਰੀ ਨੂੰ ਰੋਕ ਕੇ, ਕਿਉਂਕਿ ਚੋਣ ਮੈਨੀਫੈਸਟੋ 'ਚ ਵਾਅਦਾ ਸੀ, 28,000 ਰੁਪਇਆ ਮੰਗ ਸਕਦੀ ਹੈ। ਜਦੋਂ ਸਾਡੇ ਪਹਿਲਾਂ ਵਾਲੇ ਨਹੀਂ ਮਿਲੇ ਤਾਂ ਹੁਣ ਅਸੀਂ ਦੂਜੀ ਵਾਰ ਉਹਨਾਂ ਤੇ ਵਿਸ਼ਵਾਸ ਕਿਵੇਂ ਕਰ ਲਈਏ? ਜੇ ਵਿਸ਼ਵਾਸ ਕਰਾਂਗੇ ਤਾਂ ਫਿਰ ਗਲਤੀ ਸਾਡੀ ਹੈ। ਹੁਣ ਪੰਜਾਬ ਦਾ ਮੁੱਖ ਮੰਤਰੀ ਤੁਸੀਂ ਵੀ ਸੁਣਿਆ, ਬੜਾ ਵੱਡਾ ਤੁਹਾਡੇ ਚੈਨਲ ਦਾ ਨਾਮ ਆ, ਅਕਸਰ ਕਹਿੰਦਾ ਕਿ ਤੁਸੀਂ ਪਹਿਲਾਂ 92 ਦਿੱਤੇ ਹੱਥ ਤੇ ਹੁਣ ਮੈਨੂੰ 13 ਹੱਥ ਹੋਰ ਦੇ ਦਿਓ। ਵੀ ਮੈਨੂੰ ਤਾਂ ਐਂ ਲੱਗਦਾ ਵੀ ਇਹ ਬਾਕੀ ਹਜੇ ਤੱਕ ਕਮੇਡੀਅਨ ਆ, ਹਜੇ ਤੱਕ ਉਹ ਗੱਲਾਂ ਹੀ ਨਹੀਂ ਗਈਆਂ। ਫਿਰ ਹੁਣ ਗਾਹਾਂ ਨੂੰ ਇਹ ਕਹਿ ਦੂਗਾ ਮੈਨੂੰ 10 ਸਿਰ ਦੇ ਦਿਓ, ਰਾਵਣ ਵਾਂਗੂ ਮੈਨੂੰ 10 ਸਿਰ ਦੇ ਦਿਓ। ਹੁਣ 92 ਹੱਥ ਘੱਟ ਸੀ ਤੇਰੇ ਤੋਂ, ਉਹੀ ਨਹੀਂ ਸਮਝਦੇ 92, ਉਹੀ ਟੁੱਟਣੇ ਸ਼ੁਰੂ ਹੋ ਗਏ। ਹੁਣ 13 ਤੂੰ ਹੋਰ ਮੰਗੀ ਜਾਂਦਾ। ਪਹਿਲਾਂ 92 ਹੱਥਾਂ ਨੇ ਪੰਜਾਬ ਦੇ ਵਿੱਚ ਕੀ ਕਰਤਾ? ਤੇਰੀ ਬੀਬੀ ਚੁਟਕੀਆਂ ਮਾਰ-ਮਾਰ ਜਿਹੜੇ ਵਾਅਦੇ ਕਰਦੇ ਸੀ, ਕਿਉਂ ਲੋਕਾਂ ਨਾਲ ਖਿਲਵਾੜ ਕਰਦੇ ਸੀ, ਕਿਉਂ ਗਰੀਬਾਂ ਨੂੰ ਕਹਿੰਦੇ ਸੀ ਬੁਢਾਪਾ ਪੈਨਸ਼ਨ ਦੁੱਗਣੀ ਕਰਾਂਗੇ, ਕਿਉਂ ਕਹਾਂਗੇ, ਇੱਕੋ ਹੀ ਬਸ ਗਾਈ ਜਾਂਦੇ ਨੇ ਅਸੀਂ ਬਿਜਲੀ ਕਰਤੀ, ਬਿਜਲੀ ਹੁਣੀ ਕੱਟ ਲੱਗਣ ਲੱਗ ਗਏ। ਤੁਹਾਨੂੰ ਮੈਂ 1 ਤਰੀਕ ਤੋਂ ਬਾਅਦ ਚੰਘਿਆੜਾਂ ਪੈਂਦੀਆਂ ਦਿਖਾਊਂਗਾ, ਤੁਹਾਡੇ ਚੈਨਲ ਤੇ ਦੱਸੂੰਗਾ ਵੀ ਕਿਵੇਂ ਕੱਟ ਲੱਗਦੇ ਨੇ। 1 ਤਰੀਕ ਤੱਕ ਰਾੜਾ ਬੀੜਾ ਜਿਹਾ ਕਰੀ ਜਾਂਦੇ ਨੇ। ਅੱਜ ਹਰ ਡਿਪਾਰਟਮੈਂਟ, ਮਤਲਬ ਕਿ ਬਿਜਲੀ ਵਿਭਾਗ ਲਾ ਲਓ, ਹਰ ਅੱਜ ਸਾਰੇ ਮਹਿਕਮੇ ਬੜੇ ਵੱਡੇ ਪੱਧਰ ਤੇ ਕਰਜ਼ਾਈ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਰਿਜ਼ਲਟ ਮਿਲਣਗੇ। ਮੁਫਤਖੋਰੀ ਨੇ ਸਾਨੂੰ ਮਾਰਤਾ।
ਤੁਸੀਂ ਰਜਵਾੜੇ ਦੀ ਗੱਲ ਕਰ ਰਹੇ ਹੋ, ਪਰ Hans Raj Hans ਨੇ ਜਿਹੜੇ ਨੇ, ਚਾਹੇ ਕਰਮਜੀਤ ਅਨਮੋਲ ਨੇ, ਪਹਿਲਾਂ Hans Raj Hans ਦੀ ਗੱਲ ਕਰੀਏ, Hans Raj Hans ਤਾਂ ਖੁਦ ਕਹਿੰਦੇ ਨੇ ਕਿ ਮਜ਼ਦੂਰਾਂ ਦਾ ਪੁੱਤ ਆ, ਮੈਂ ਤਾਂ ਆਪ ਮਜ਼ਦੂਰ ਆ, ਮੈਂ ਕਿੱਧਰੋਂ ਰਜਵਾੜਾ।
ਉਹ ਤਾਂ ਉਹਦਾ ਜਿਹੜਾ ਫਾਰਮ ਭਰਿਆ ਗਾ ਉਹਨਾਂ ਨੇ, ਚੋਣ ਕਮਿਸ਼ਨ ਕੋਲੇ ਗਿਆ ਗਾ, ਉਹ ਤੁਸੀਂ ਆਪ ਪੜ੍ਹ ਲਓ, ਜਨਤਕ ਕਰੋ ਨਾ, ਚੰਗੀਆਂ ਚੀਜ਼ਾਂ ਤਾਂ ਕਰਦਿਆ ਕਰੋ ਨਾ। ਜਿਹੜਾ ਗਰੀਬ ਕਹਿੰਦਾ, ਮੇਰਾ ਖਿਆਲ ਮਰਸੀਡੀਜ਼ ਗੱਡੀਆਂ ਦੱਸ ਰਿਹਾ ਉਹਦੇ ਚੋਂ, ਇੱਕ ਇੱਕ ਕਰੋੜ ਦੀ, ਇੱਕ ਇੱਕ ਸਵਾ ਸਵਾ ਕਰੋੜ ਰੁਪਏ ਦੀ ਗੱਡੀ ਦੱਸ ਰਿਹਾ। ਗਰੀਬ ਕੋਲੇ 1.25 ਕਰੋੜ ਦੀ ਗੱਡੀ ਨਹੀਂ ਹੋ ਸਕਦੀ ਜੱਜ ਜੀ। ਸਵਾ ਸਵਾ ਕਰੋੜ ਦੀ ਗੱਡੀ, ਬੰਬੇ ਤੱਕ ਦਿੱਲੀਆਂ ਤੱਕ ਇਹਨਾਂ ਦੇ ਬੰਗਲੇ ਨੇ। ਕਿਹੜੇ ਸ਼ਡਿਊਲ ਕਾਸਟ ਨੇ? ਸ਼ਡਿਊਲ ਕਾਸਟ ਦਾ ਸਿਰਫ ਇੱਕ ਬਰਤਨ ਵਾਸਤੇ ਆਏ ਹੋਏ ਨੇ, ਫਸਲੀ ਬਟੇਰੇ ਨੇ। ਮੈਂ ਤਾਂ ਗਰੀਬ ਹਾਂ ਜੀ, ਮੈਂ ਤਾਂ ਸ਼ਰੀਫ ਹਾਂ ਜੀ, ਮੈਂ ਤਾਂ ਆਏ ਹਾਂ ਜੀ। ਇਹਦੇ ਚੋਣ ਜਿਹੜੇ ਆਪਣੇ ਚੋਣ ਕਮਿਸ਼ਨ ਕੋਲੇ ਭਰੇ ਨੇ ਫਾਰਮ ਪੇਪਰ, ਉਹਦੇ ਵਿੱਚ ਦੇਖੋ ਤਾਂ ਸਹੀ ਕਿੰਨੇ ਕਰੋੜਾਂ ਰੁਪਏ ਦਾ। ਕਰਮਜੀਤ ਦਾ ਦੇਖੋ, ਇਹ ਤੁਹਾਨੂੰ ਜਨਤਕ ਕਰਨਾ ਚਾਹੀਦਾ ਸੀ। ਹੁਣ ਕਰਕੇ ਦੇਖਿਓ ਵੀ ਉਹਨਾਂ ਦੇ ਕਿੰਨਾ ਇਹਨਾਂ ਨੇ ਸਿਸਟਮ ਇੱਕ ਜਣੇ ਦਾ, ਸਿਰਫ ਇੱਕ ਮੈਂਬਰ ਦੇ ਕਿੰਨੇ ਕਿੰਨੇ ਭਰੇ ਨੇ ਤੇ ਹੋਰ ਇਹਨਾਂ ਦੇ ਕਿੰਨੇ ਮੈਂਬਰ ਨੇ। ਇਹ ਸਾਰੇ ਤਿੱਤਰ ਵਾਂਗੂ ਆਵਾਜ਼ਾਂ ਕੱਢ ਕੱਢ ਕੇ ਦੂਸਰੇ ਜਿਹੜੇ ਗਰੀਬ ਸਮਾਜ ਦੇ ਜਿਹੜੇ ਭੋਲੇ ਭਾਲੇ ਲੋਕ ਨੇ, ਉਹਨਾਂ ਦੀਆਂ ਇਹ ਧੌਣਾਂ ਲਹਾਉਣ ਦਾ ਕੰਮ ਕਰਦੇ ਨੇ। ਜੇ ਮੋਦੀ ਦੁਬਾਰਾ ਰਿਪੀਟ ਹੁੰਦਾ ਤਾਂ ਕਿਸਾਨੀ ਲਈ, ਗਰੀਬ ਕਿਰਤੀ ਲੋਕਾਂ ਲਈ ਬਹੁਤ ਵੱਡਾ ਇੱਕ ਘਾਟਾ ਹੋਵੇ।
ਜੀ ਬਾਈ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਮੇਰੇ ਨਾਲ ਬਾਈ Kuldeep Sardulgarh ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।